ਲਓ ਜੀ, ਇੱਕ ਸੱਤਰ ਦੇ ਵਿੱਚ ਗਿਆਰਾਂ ਮਾਡਲ ਗੱਡੀ ਤੁਹਾਨੂੰ ਵੀਰੇ ਹੋਰੀ ਕਹਿੰਦੇ ਅਸੀਂ ਦੇ ਦਿਆਂਗੇ ਜੀ। ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਮੈਂ ਤੁਹਾਡਾ ਆਪਦਾ ਮੀਤਾ ਮਾਨਸਾ। ਅੱਜ ਇੱਕ ਵਾਰ ਫੇਰ ਤੁਹਾਡੇ ਵਾਸਤੇ ਬਹੁਤ ਹੀ ਸੋਹਣੀਆਂ ਸੋਹਣੀਆਂ ਗੱਡੀਆਂ ਲੈ ਕੇ ਆਪਾਂ ਹੋਏ ਆ ਹਾਜ਼ਰ। ਅੱਜ ਇਸ ਟਾਈਮ ਆਪਾਂ ਖੜੇ ਆ ਬਾਈ ਤੇਰਾਂ ਕਾਰ ਬਾਜ਼ਾਰ ਕੈਂਚੀਆਂ ਤੇ ਮਾਨਸਾ ਖੜੇ ਆ। ਵੀਰੇ ਹੋਰਾਂ ਕੋਲੇ ਬਹੁਤ ਸੋਹਣੀਆਂ ਸੋਹਣੀਆਂ ਗੱਡੀਆਂ, ਹੁਣ ਤੁਹਾਨੂੰ ਦੂਰ ਕਿਤੇ ਵੀ ਜਾਣ ਦੀ ਲੋੜ ਨਹੀਂ, ਦਿੱਲੀ ਵਾਲੇ ਰੇਟ ਵੀਰੇ ਹੋਰਾਂ ਕੋਲੇ ਤੁਹਾਨੂੰ ਮਿਲਣਗੇ। ਨਾਲੇ ਗੱਡੀਆਂ ਬਹੁਤ ਹੀ ਸਾਫ਼ ਸੁਥਰੀਆਂ ਵਧੀਆ ਗੱਡੀਆਂ। ਗੱਡੀਆਂ ਦੇ ਜਿਹੜੇ ਮਾਡਲ ਹੈ ਉਹਦੇ ਬਾਰੇ ਤੇ ਰੇਟ ਬਾਰੇ ਜਾਣਕਾਰੀ ਲੈਣੇ ਵੀਰੇ ਤੋਂ। ਆਜੋ ਕਰਾਉਣੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਜੀ ਠੀਕ ਹੋ ਜੀ? ਤੇ ਲਓ ਜੀ ਬਾਈ ਜੀ, ਫਿਰ ਆਪਾਂ ਅੱਜ ਤੁਹਾਡੇ ਕੋਲੇ ਪਹੁੰਚ ਗਏ ਤੇ ਲਓ ਫਿਰ ਦਿਖਾਈਏ ਜੀ ਆਪਾਂ ਗੱਡੀਆਂ।
ਕੀ ਹਾਲ ਹੈ ਜੀ? ਹਾਂਜੀ ਹਾਂਜੀ।
ਤੇ ਆਜੋ ਫਿਰ ਆਪਾਂ ਕਰਦੇ ਹਾਂ ਗੱਲਬਾਤ ਨਾਲੇ ਰੇਟ ਦੀ ਨਾਲੇ ਮਾਡਲ ਦੀ। ਆ ਜਾ ਤਲਵਿੰਦਰ, ਗੱਡੀਆਂ ਤੇ ਝਾਤ ਮਰਵਾ ਦੇ। ਗੱਡੀਆਂ ਬਹੁਤ ਵਧੀਆ ਪੂਰੀਆਂ ਸਾਫ਼ ਕੰਡੀਸ਼ਨ ਦੀਆਂ ਗੱਡੀਆਂ ਨੇ। ਆਜੋ ਬਾਈ ਜੀ, ਆਪਾਂ ਪਹਿਲਾਂ ਕਿੱਥੋਂ ਸਟਾਰਟ ਕਰੀਏ ਜੀ?
ਪਹਿਲਾਂ ਸਟਾਰਟਿੰਗ ਦੀ ਕਰ ਲਓ ਸਵਿਫਟ ਤੋਂ ਜੀ।
ਆਜੋ ਜੀ, ਆਜੋ ਤਲਵਿੰਦਰ, ਦਿਖਾ ਦਈਏ ਗੱਡੀਆਂ।
ਖੁੱਲੀ ਨਹੀਂ ਜੀ।
ਤੇ ਬਾਕੀ ਸਿਰੇ ਕੱਲ ਪਰਸੋਂ ਨੂੰ ਤੁਹਾਨੂੰ ਹੋਰ ਵੀਡੀਓ ਦੁਬਾਰੇ ਵੀ ਆਪਾਂ ਨਵੀਂ ਪਾਵਾਂਗੇ, ਉਹਦੇ ਤੇ ਬਹੁਤ ਸਾਰੀਆਂ ਗੱਡੀਆਂ ਹੋਰ ਆਪਣੇ ਕੋਲੇ ਆਉਣਗੀਆਂ ਬਾਈ ਜੀ, ਹਨਾ? ਤੇ ਲਓ ਬਾਈ ਜੀ, ਆਪਣੇ ਕੋਲੇ ਪਹਿਲੀ ਗੱਡੀ ਕਿਹੜੀ ਆ ਗਈ ਬਾਈ ਜੀ?
ਹਾਂਜੀ ਹਾਂਜੀ। ਇਹ ਗਿਆਰਾਂ ਮਾਡਲ ਹੈ ਜੀ, ਪੈਟਰੋਲ ਦੀ ਸਵਿਫਟ ਐਲ ਐਕਸ ਆਈ ਜੀ।
ਗਿਆਰਾਂ ਮਾਡਲ ਪੈਟਰੋਲ ਦੀ Swift L X I ਹੈ ਨਾ?
Swift L X I. ਹਾਂਜੀ।
ਤੇ ਬਾਈ ਜੀ ਫਿਰ ਇਹ ਇਹ ਆਪਾਂ ਕੀ ਰੇਟ ਪਾਵਾਂਗੇ ਜੀ?
ਇਹ ਆਪਾਂ ਇੱਕ ਸੱਤਰ ਦੀ ਦੇ ਦਾਂਗੇ ਜੀ।
ਠੀਕ ਹੈ ਜੀ। ਲਓ ਜੀ, ਇੱਕ ਸੱਤਰ ਦੇ ਵਿੱਚ ਗਿਆਰਾਂ ਮਾਡਲ ਗੱਡੀ ਤੁਹਾਨੂੰ ਵੀਰੇ ਹੋਰੀ ਕਹਿੰਦੇ ਅਸੀਂ ਦੇ ਦਿਆਂਗੇ ਜੀ। ਆਪਣੇ ਕੋਲੇ ਗਾਹਾਂ ਵਾਲੀ ਗੱਡੀ ਆ ਗਈ ਜੀ
ਇਹ ਹੈਗੀ ਤੇਰਾਂ ਬਟੇ ਚੌਦਾਂ ਜੀ।
ਤੇਰਾਂ ਬਟੇ ਚੌਦਾਂ,
ਐਨ ਓ ਸੀ ਦੇ ਨਾਲ ਦੇਵਾਂਗੇ ਗੱਡੀ।
ਐਨ ਓ ਸੀ ਦੇ ਨਾਲ ਬਾਈ ਜੀ।
ਸੈਕੰਡ ਓਨਰ ਹੈ।
ਠੀਕ ਹੈ ਜੀ, ਸੈਕਿੰਡ ਓਨਰ ਆ ਗਿਆ ਜੀ ਇਹਦਾ।
ਇਹ ਤਿੰਨ ਲੱਖ ਵੀਹ ਹਜ਼ਾਰ ਦੀ ਕਾਰ ਦੇ ਦਾਂਗੇ।
ਠੀਕ ਹੈ ਜੀ, ਤਿੰਨ ਲੱਖ ਵੀਹ ਹਜ਼ਾਰ ਦੇ ਵਿੱਚ ਤੁਸੀਂ ਵੇਖ ਸਕਦੇ ਹੋ, ਲਾਏ ਵਗੈਰਾ ਲੱਗੇ ਹੋਏ ਨੇ ਗੱਡੀ ਦੇ, ਟਾਇਰ ਟੂਰ ਪੂਰੇ ਵਧੀਆ ਨੇ।
ਹਾਂਜੀ।
ਤੇ ਤੁਸੀਂ ਐ ਮੰਨ ਲਓ ਵੀ ਯਾਰ ਇੰਜਨ ਗੇਅਰ ਦੀ ਪੂਰੀ ਓਕੇ ਆ ਗੱਡੀ, ਵਿੱਚੋਂ ਵੀ ਇੰਟੀਰੀਅਰ ਵੀ ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਸਾਫ਼ ਸੁਥਰਾ ਇੰਟੀਰੀਅਰ ਹੈ, ਪੂਰੀ ਵਧੀਆ ਗੱਡੀ ਹੈ।
ਟੌਪ ਐਂਡ ਵੇਰੀਐਂਟ।
ਤੁਸੀਂ ਐ ਲਾ ਲਓ ਤਿੰਨ ਵੀਹ ਦੇ ਵਿੱਚ ਤੁਹਾਨੂੰ ਬਹੁਤ ਹੀ ਵਧੀਆ ਰੇਟ ਮਿਲ ਰਿਹਾ ਹੈ ਨਾ ਬਾਈ ਜੀ।
ਹਾਂਜੀ।
ਤੇ ਲਓ ਜੀ, ਗਾਹਾਂ ਵਾਲੀ ਆ ਗਈ ਜੀ ਆਪਣੇ ਕੋਲੇ ਬਾਰਾਂ ਮਾਡਲ ਆ, ਪੀਵੀ ਨੰਬਰ ਦੀ।
ਇਹ ਬਾਰਾਂ ਮਾਡਲ ਹੈ ਜੀ, ਪੀਬੀ ਨੰਬਰ ਦੀ।
ਲਓ ਜੀ, ਆਪਣੇ ਮਾਨਸਾ ਦੇ ਨੰਬਰ ਦੀ ਆ ਗਈ ਜੀ, ਵਧੀਆ। ਤੇ ਇਹ ਕਿਹੜੀ ਗੱਡੀ ਆ ਗਈ ਜੀ ਇਹ?
ਇਹ ਵੀ ਵਰਨਾ ਹੀ ਹੈ ਜੀ, ਇਹ ਸਿਲਵਰ ਕਲਰ ਦੀ।
ਠੀਕ ਹੈ ਜੀ, ਇਹ ਵਰਨਾ ਸਿਲਵਰ ਕਲਰ ਦੇ ਵਿੱਚ ਮਾਡਲ ਆ ਗਿਆ ਜੀ ਆਪਣਾ, ਇਹ ਮਾਡਲ ਆ ਗਿਆ ਬਾਰਾਂ ਬਾਈ ਜੀ।
ਬਾਰਾਂ ਬਾਰਾਂ ਜੀ।
ਇਹ ਕਿੰਨੇ ਦੀ ਪਾਵਾਂਗੇ ਜੀ ਆਪਾਂ ਇਹ?
ਇਹ ਦੋ ਚਾਲੀ ਦੀ ਦੇ ਦਾਂਗੇ ਜੀ।
ਠੀਕ ਹੈ ਜੀ, ਦੇਣ ਲੈਣੀ ਹੈ ਜੀ ਦੋ ਚਾਲੀ।
ਦੇਣ ਲੈਣੀ ਹੈ ਜੀ।
ਤੇ ਲਓ ਜੀ, ਦੋ ਚਾਲੀ ਦੇ ਵਿੱਚ ਵੀਰਾ ਕਹਿੰਦਾ ਤੁਹਾਨੂੰ ਇਹ ਗੱਡੀ ਦੇ ਦੇਣੀ ਹੈ। ਬਾਕੀ ਜਿਹੜਾ ਭਰਾ ਵੀਡੀਓ ਦੇਖ ਕੇ ਆਊਗਾ, ਵੀਡੀਓ ਨੂੰ ਸ਼ੇਅਰ ਕਰੂਗਾ, ਉਹਦਾ ਮੌਕੇ ਤੇ ਮਾਨਤਾਨ ਆਪਾਂ ਜ਼ਰੂਰ ਕਰਾਂਗੇ ਜੀ, ਹਨਾ ਜੀ।
ਹਾਂ, ਮਾਨਤਾ ਨਾਲ।
ਤੇ ਗਾਹਾਂ ਵਾਲੀ ਆ ਗਈ ਬਾਈ ਜੀ ਆਪਣੇ ਕੋਲੇ
ਇਹ ਸਤਾਰਾਂ ਮਾਡਲ ਹੈ ਜੀ, ਬਲੈਨੋ।
ਬਲੈਨੋ ਆ ਗਈ ਜੀ, ਹਨਾ?
ਹਾਂਜੀ, ਪੀਬੀ ਨੰਬਰ।
ਸਤਾਰਾਂ ਮਾਡਲ ਬਲੈਨੋ ਪੀਵੀ ਨੰਬਰ ਦੀ ਆ ਗਈ। ਤੁਸੀਂ ਵੇਖ ਸਕਦੇ ਹੋ ਗੱਡੀ ਇਹ ਵੀ ਬਹੁਤ ਸਾਫ਼ ਆ, ਜੋ ਵਿੱਚੋਂ ਵੀ ਦਿਖਾ ਦਿੰਦੇ ਆ ਤਲਵਿੰਦਰ ਆਪਾਂ।
ਆਹ ਖੁੱਲੀ ਹੈ ਜੀ ਗੱਡੀ।
ਤੇ ਪੂਰਾ ਸਾਫ਼ ਇੰਟੀਰੀਅਰ, ਪੂਰਾ ਵਧੀਆ, ਸਤਾਰਾਂ ਮਾਡਲ, ਪੂਰੀ ਵਧੀਆ ਗੱਡੀ, ਪੂਰੀ ਸਾਫ਼ ਗੱਡੀ ਹੈ। ਤੇ ਜਿਹੜੇ ਵੀ ਭਰਾ ਨੇ ਕੋਈ ਵੀ ਗੱਡੀ ਇਹਨਾਂ ਚੋਂ ਖਰੀਦਣੀ ਹੈ ਤਾਂ ਦਿੱਤੇ ਗਏ ਨੰਬਰ ਤੇ ਨਾ, ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਬਾਈ ਨਾਲ ਸੰਪਰਕ ਕਰ ਲਿਓ। ਹੋਰ ਵੀ ਕਿਸੇ ਤਰ੍ਹਾਂ ਦੀ ਕੋਈ ਗੱਡੀ ਦੀ ਡਿਮਾਂਡ ਹੁੰਦੀ ਹੈ ਤਾਂ ਵੀਰਾ ਸੁਣੋ ਗੱਡੀ ਦੇਊਗਾ, ਹਨਾ ਬਾਈ ਜੀ।
ਹਾਂਜੀ ਇਹ ਬਾਰਾਂ ਮਾਡਲ ਜੀ।
ਗਾਹਾਂ ਵਾਲੀ ਆ ਗਈ ਜੀ ਆਪਣੇ ਕੋਲ ਪੋਲੋ ਆ ਗਈ ਜੀ ਇਹ।
ਹਾਂ, ਪੋਲੋ ਬਾਰਾਂ ਮਾਡਲ,
ਲੈ ਵੀ ਬਾਰਾਂ ਮਾਡਲ ਪੋਲੋ ਆ ਗਈ ਬਾਈ ਜੀ, ਤੇ ਫਸਟ ਓਨਰ ਦੀ ਆ ਗਈ।
ਫਾਸਟ ਓਨਰ ਹੈ।
ਇਹਦੇ ਵੀ ਪੂਰੇ ਵਧੀਆ ਟਾਇਰ ਟੂਰ ਪੂਰਾ ਘੈਂਟ ਆ। ਤਰਵਿੰਦਰ ਬੜਾ ਮਾਰਦੇ ਝਾਤ ਦਿਖਾ ਦੇ। ਤੇ ਇਹ ਬਾਈ ਜੀ ਆਪਾਂ
ਇਹ ਇੱਕ ਸੱਤਰ ਦੀ ਦੇ ਦਾਂਗੇ।
ਠੀਕ ਹੈ ਜੀ। ਲੈ ਬਾਈ ਜੀ, ਤੁਹਾਨੂੰ ਇੱਕ ਸੱਤਰ ਦੇ ਵਿੱਚ ਵੀਰਾ ਕਹਿੰਦਾ ਇਹ ਗੱਡੀ ਆਪਾਂ ਦੇ ਦੇਣੀ ਹੈ।
ਘੱਟ ਰੇਟ ਵਾਲੀਆਂ ਗੱਡੀਆਂ ਵੀ ਆਪਣੇ ਕੋਲੇ ਚਾਲੀ ਹਜ਼ਾਰ ਤੋਂ ਸਟਾਰਟਿੰਗ ਵਾਲੀਆਂ ਗੱਡੀਆਂ ਵੀ ਖੜੀਆਂ ਬਈ, ਉਹ ਲਾਈਆਂ ਨਹੀਂ ਮਗਰ ਗੱਡੀ ਕੋਠੀ 'ਚ ਖੜੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਆਪਾਂ ਇੱਕ ਜਾਣਕਾਰੀ ਤੁਹਾਡੇ ਨਾਲ ਹੋਰ ਸਾਂਝੀ ਕਰ ਲਈ। ਵੀਰਾ ਕਹਿੰਦਾ ਵੀ ਆਪਣੇ ਕੋਲੇ ਚਾਲੀ ਹਜ਼ਾਰ ਤੋਂ ਆਪਾਂ ਗੱਡੀ ਸਟਾਰਟ ਕਰ ਦਿੰਦੇ ਆ। ਜਿਹੜੇ ਵੀ ਭਰਾ ਨੇ ਕੋਈ ਗੱਡੀ ਜਿਹੋ ਜਿਹਾ ਮਾਡਲ ਜਿਹੋ ਜਿਹਾ ਰੇਟ ਲਾਉਣਾ, ਉਹਨੂੰ ਉਹੋ ਜਿਹੀ ਚੀਜ਼ ਆਪਾਂ ਦੇ ਦਿਆਂਗੇ, ਹੈ ਨਾ ਬਾਈ ਜੀ?
ਮਰੂਤੀ ਤੋਂ ਲੈ ਕੇ ਬਾਈ ਪੰਜਾਹ ਲੱਖ ਤੱਕ ਆਪਣੇ ਕੋਲ ਗੱਡੀਆਂ ਸਾਰੀਆਂ, ਫੋਰਚੂਨਰ, ਐਂਡੈਵਰ, ਥਾਰ ਸਾਰੀਆਂ ਅਵੇਲੇਬਲ ਹੈ, ਇਸੇ ਕਾਊਂਟਰ ਤੋਂ ਮਿਲਣਗੀਆਂ।
ਠੀਕ ਹੈ ਜੀ, ਠੀਕ ਹੈ ਜੀ ਜੀ ਇਸੇ ਕਾਊਂਟਰ ਤੇ ਹੀ ਮਿਲਣਗੀਆਂ ਤੁਹਾਨੂੰ। ਉਹ ਗੱਡੀਆਂ ਦੀ ਵੀਡੀਓ ਵੀ ਆਪਾਂ ਬਹੁਤ ਜਲਦੀ ਪਾਵਾਂਗੇ, ਕਿਉਂ ਫਿਰ ਵੀਡੀਓ ਬੜੀ ਲੰਮੀ ਹੋ ਜਾਂਦੀ ਹੈ, ਫਿਰ ਉਹ ਤੇ ਦਿੱਕਤ ਆਉਂਦੀ ਹੈ, ਤਾਂ ਆਪਾਂ ਥੋੜੀਆਂ ਗੱਡੀਆਂ ਦੀ।
ਹਾਂਜੀ ਹਾਂਜੀ, ਬਾਈ ਇੱਕ ਖੜਾਉਣ ਦੀ ਜਗ੍ਹਾ ਕਰਕੇ ਘੱਟ ਲਾਉਣੇ।
ਹਾਂ ਜੀ, ਬਾਕੀ ਹਜੇ ਤੁਹਾਨੂੰ ਪਤਾ ਆਸੇ-ਪਾਸੇ ਵੀ ਤਰਵਿੰਦਰ ਮਾਰਦੇ ਮਾੜਾ, ਹਜੇ ਖੜਾਉਣ ਦੀ ਵੀ ਦਿੱਕਤ ਹੈ ਥੋੜੀ ਬਹੁਤੀ, ਉਹਦੇ ਕਰਕੇ ਵੀਰਾ ਕਹਿੰਦਾ ਆਪਾਂ ਥੋੜੀਆਂ ਗੱਡੀਆਂ ਵਿਖਾਈਆਂ, ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਫੁੱਲ ਗੱਡੀਆਂ ਆਪਾਂ ਦਿਖਾ ਦੇਣੀਆਂ। ਤੇ ਬਾਈ ਜੀ, ਇੱਕ ਤਾਂ ਆਪਣਾ ਕੰਟੈਕਟ ਨੰਬਰ ਬੋਲੋ, ਇੱਕ ਆਪਣੇ ਕੋਲ ਜਿਹੜੀ ਲੋਨ ਦੀ ਸੁਵਿਧਾ ਹੈਗੀ ਹੈ ਜੀ?
ਬਾਰਾਂ ਮਾਡਲ ਤੋਂ ਉੱਪਰ ਹੈਗੀ ਹੈ ਜੀ ਲੋਨ ਦੀ ਸੁਵਿਧਾ।
ਠੀਕ ਹੈ ਜੀ, ਬਾਰਾਂ ਮਾਡਲ ਤੋਂ ਉੱਪਰ ਦੀ ਜਿਹੜੀ ਲੋਨ ਦੀ ਸੁਵਿਧਾ ਹੈਗੀ, ਉਹਦੇ ਵਾਸਤੇ ਘੱਟੋ ਘੱਟ ਡਾਊਨ ਪੇਮੈਂਟ ਕਿੰਨੀ ਕੁ ਚਾਹੀਦੀ ਹੈ ਜੀ?
ਇਹ ਵਾਸਤੇ ਪੰਜਾਹ ਹਜ਼ਾਰ ਰੁਪਏ ਘੱਟੋ ਘੱਟ ਚਾਹੀਦਾ ਜੀ ਡਾਊਨ ਪੇਮੈਂਟ ਜੀ ਚੰਗੀ।
ਠੀਕ ਹੈ ਜੀ। ਲੈ ਵੀ ਮਿੱਤਰੋ, ਜਿਹੜੇ ਭਰਾ ਨੇ ਕੋਈ ਬਾਰਾਂ ਮਾਡਲ ਤੋਂ ਉੱਪਰ ਦੀ ਗੱਡੀ ਲੈਣੀ ਹੈ, ਪੰਜਾਹ ਹਜ਼ਾਰ ਰੁਪਇਆ ਲੈ ਕੇ ਬਾਈ ਤੇਰਾਂ ਕਾਰ ਬਾਜ਼ਾਰ ਮਾਨਸਾ ਆ ਜਾਓ ਇੱਕ ਵਾਰ, ਤੁਹਾਨੂੰ ਗੱਡੀ ਦੇ ਕੇ ਤੋਰਾਂਗੇ।
ਹਾਂਜੀ,
ਤੇ ਸਿੰਬਲ ਸਕੋਰ ਹੋਣੇ ਚਾਹੀਦੇ ਨੇ।
ਸੱਤ ਸੌ, ਹਾਂਜੀ, ਸੱਤ ਸੌ ਹੋਣਾ ਚਾਹੀਦਾ ਜੀ।
ਓਕੇ, ਬਿਲਕੁਲ ਠੀਕ ਹੈ ਜੀ। ਜਿਹੜਾ ਸਿੰਬਲ ਸਕੋਰ ਹੈ ਸੱਤ ਸੌ ਪਲੱਸ ਹੋਣਾ ਚਾਹੀਦਾ, ਗੱਡੀ ਤੁਹਾਨੂੰ ਦੇ ਦੇਣੀ ਹੈ। ਬਾਈ ਜੀ, ਇੱਕ ਤਾਂ ਆਪਾਂ ਲੋਕੇਸ਼ਨ ਦੱਸ ਦਿਓ ਤਰਵਿੰਦਰ।
ਇਹ ਲੋਕੇਸ਼ਨ ਹੈਗੀ ਆਪਣੇ ਭਿੱਖੀ ਰੋਡ ਹੈ ਜੀ, ਮਾਨਸਾ ਕੈਂਚੀਆਂ ਮੇਨ ਜੀ।
ਠੀਕ ਹੈ, ਆਹ ਸਭ ਤੋਂ ਵੱਡੀ ਨਿਸ਼ਾਨੀ ਹੈਗੀ ਬਾਈ ਜੀ, ਆਹ ਬੋਰਡ ਲੱਗਿਆ ਹੋਇਆ ਹੈ।
ਹਾਂ, ਮੇਨ ਬੋਰਡ ਹੈ।
ਤੇ ਆਪਣਾ ਜਿਹੜਾ ਕਾਰ ਬਾਜ਼ਾਰ ਹੈ ਕੀ ਨਾਮ ਤੇ ਹੈ ਜੀ?
ਇਹ ਬਾਈ ਤੇਰਾਂ ਕਾ ਦੇ ਨਾਮ ਤੇ ਹੈ ਜੀ।
ਠੀਕ ਹੈ, ਬਾਈ ਤੇਰਾਂ ਕਾਰ ਬਾਜ਼ਾਰ ਆਪਣਾ ਆ ਗਿਆ ਜੀ ਭੀਖੀ ਰੋਡ ਤੇ ਮਾਨਸਾ ਕੈਂਚੀਆਂ ਦੇ ਉੱਪਰ।
ਵੈਸੇ
ਬਾਈ ਜੀ, ਇੱਕ ਆਪਣਾ ਕੰਟੈਕਟ ਨੰਬਰ ਵੀ ਬੋਲ ਦਿਓ ਜੀ, ਬਾਕੀ ਆਪਾਂ ਨੰਬਰ ਸਕਰੀਨ ਤੇ ਵੀ ਛੱਡਾਂਗੇ ਵੀਰੇ ਦਾ
ਪਚਾਨਵੇਂ ਜ਼ੀਰੋ ਸਤਾਰਾਂ ਜੀ, ਅਠਾਨਵੇਂ ਅੱਠ ਸੌ ਅੜਤਾਲੀ ਅੜਤਾਲੀ।
ਜੀ। ਅਠਾਨਵੇਂ ਅੱਠ ਸੌ ਅੜਤਾਲੀ।
ਹਾਂਜੀ
ਲੈ ਵੀ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਲਿਓ। ਜਿਹੜੇ ਭਰਾ ਨੇ ਕਿਸੇ ਵੀ ਗੱਡੀ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਲੈਣੀ ਹੈ ਤਾਂ ਇੱਕ ਵਾਰੀ ਵੀਰੇ ਨੂੰ ਨੰਬਰ ਜ਼ਰੂਰ ਮਾਰਿਓ, ਹਨਾ ਬਾਈ ਜੀ?
ਹਾਂਜੀ ਹਾਂਜੀ।
ਤੇ ਸੰਪਰਕ ਜ਼ਰੂਰ ਕਰਿਓ ਭਾਈ। ਧੰਨਵਾਦ ਜੀ।